ਦਿੱਲੀ ਵਿੱਚ ਹੋ ਰਹੀਆਂ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਕਰ ਰਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਅੱਜ ਕੁਝ ਵਿਅਕਤੀਆਂ ਨੇ ਅਚਾਨਕ ਹਮਲਾ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਇਸ ਹਮਲੇ ਨੂੰ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਦਾ ਹਿੱਸਾ ਦੱਸਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਪੋਕਸ ਪਰਸਨ ਪ੍ਰਿਯੰਕਾ ਕੱਕੜ ਨੇ ਦੋਸ਼ ਲਾਇਆ ਹੈ ਕਿ ਦਿੱਲੀ ਵਿੱਚ ਹਾਰ ਨੂੰ ਦੇਖ ਕੇ ਭਾਰਤੀ ਜਨਤਾ ਪਾਰਟੀ ਬੁਖਲਾ ਗਈ ਹੈ ਅਤੇ ਹੁਣ ਅਰਵਿੰਦ ਕੇਜਰੀਵਾਲ ਉੱਪਰ ਹਮਲੇ ਕਰਵਾ ਰਹੀ ਹੈ ਆਪਾਗੋ ਨੇ ਦਾਵਾ ਕੀਤਾ ਹੈ ਕਿ ਇਸ ਹਮਲੇ ਪਿੱਛੇ ਸਿੱਧੇ ਤੌਰ ਤੇ ਹੀ ਭਾਰਤੀ ਜਨਤਾ ਪਾਰਟੀ ਦਾ ਹੱਥ ਹੈ ਕਿਸੇ ਵੀ ਤਰੀਕੇ ਸੇ ਨਈ ਦਿੱਲੀ ਵਿਧਾਨ ਸਭਾ ਮੇ ਵੋ ਪੀਸਫੁਲ ਇਲੈਕਸ਼ਨਸ ਨਹੀਂ ਹੋਣੇ ਦੇਣਾ ਚਾਹ ਰਹੀ ਇਲੈਕਸ਼ਨ ਕਮਿਸ਼ਨ ਕੀ ਅੱਖੇ ਬੰਦ ਹੈ ਉਨਕੋ ਦਿਖੀ ਨਹੀਂ ਰਹਾ ਪਰਵੇਸ਼ ਵਰਮਾ ਕੇ ਕਾਲੀ ਕਾਰਤੂਤੇ ਉਨਕੋ ਨਹੀਂ ਦਿਖ ਰਹਾ ਕਿ ਕਿਉਂਕਿ परवेश वर्मा की सिट्टी पिट्टी गुम है तो वो जान बूझ अब ऐसी छोटी घटिया हरकतों पे जो भाजपाइयों का ट्रेडमार्क है हिंसा इस तरह की हरकतों पे उतारू है और इसकी जितने कड़े शब्दों में निंदा की जाए कम है इस पर तुरंत कार्रवाई करनी चाहिए आई होप इलेक्शन कमीशन की आंखें खुलेंगी आई होप दिल्ली पुलिस की आंखें खुलेंगी ਦਿੱਲੀ ਵਿੱਚ ਹੋ ਰਹੀਆਂ ਵਿਧਾਨ ਸਭਾ ਚੋਣਾਂ ਲਈ ਪ੍ਰਚਾਰ ਕਰ ਰਹੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਅੱਜ ਕੁਝ ਵਿਅਕਤੀਆਂ ਨੇ ਅਚਾਨਕ ਹਮਲਾ ਕਰ ਦਿੱਤਾ ਆਮ ਆਦਮੀ ਪਾਰਟੀ ਨੇ ਇਸ ਹਮਲੇ ਨੂੰ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਦਾ ਹਿੱਸਾ ਦੱਸਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਪੋਕਸ ਪਰਸਨ ਪ੍ਰਿਯੰਕਾ ਕੱਕੜ ਨੇ ਦੋਸ਼ ਲਾਇਆ ਹੈ ਕਿ ਦਿੱਲੀ ਵਿੱਚ ਹਾਰ ਨੂੰ ਦੇਖ ਕੇ ਭਾਰਤੀ ਜਨਤਾ ਪਾਰਟੀ ਬੁਖਲਾ ਗਈ ਹੈ

परवेश वर्मा की सिट्टी पिट्टी गुम है तो वो जान बूझ अब ऐसी छोटी घटिया हरकतों पे जो भाजपाइयों का ट्रेडमार्क है हिंसा इस तरह की हरकतों पे उतारू है और इसकी जितने कड़े शब्दों में निंदा की जाए कम है इस पर तुरंत कार्रवाई करनी चाहिए आई होप इलेक्शन कमीशन की आंखें खुलेंगी आई होप दिल्ली पुलिस की आंखें खुलेंगी